ਸਾਰੇ ਦਰਸ਼ਕਾਂ ਦਾ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਅਸੀਂ ਵੱਖ-ਵੱਖ ਮਹਿਮਾਨਾਂ ਨੂੰ ਬੁਲਾਉਂਦੇ ਰਹਿੰਦੇ ਹਾਂ ਸਮੇਂ-ਸਮੇਂ ਤੇ, ਤੇ ਅੱਜ ਦੇ ਸਾਡੇ ਮਹਿਮਾਨ ਵੀਰ ਗੁਰਪ੍ਰੀਤ ਸਿੰਘ ਮਿੰਟੂ ਹੋਰੀ Punjab ਤੋਂ ਆਏ ਨੇ ਮਨੁੱਖਤਾ ਦੀ ਸੇਵਾ ਸੁਸਾਇਟੀ ਵੱਲੋਂ, ਔਰ ਉਹ ਬਹੁਤ ਵੱਡੇ ਕਾਰਜਾਂ ਦੇ ਵਿੱਚੋਂ ਜੁੜੇ ਹੋਏ ਨੇ ਤੇ ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ। ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਤੇ ਪੂਰੀ ਟੀਮ ਦਾ, ਤੁਸੀਂ ਸਾਨੂੰ ਸੰਗਤ ਦੇ ਹੋਰ ਭੈਣਾਂ ਭਰਾਵਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਇਹਦੀ ਸ਼ਾਰਟ ਦੇ ਵਿੱਚ ਇਹਦੀ ਸ਼ੁਰੂਆਤ ਕਿਵੇਂ ਹੋਈ ਜੀ ਇਸ ਸੋਚ ਦੀ?
ਐਕਚੁਅਲੀ ਵਿੱਚ ਜੀ ਕੁਛ ਚੀਜ਼ਾਂ ਆਪਾਂ ਕਰਦੇ ਨਹੀਂ, ਹੋ ਜਾਂਦੀਆਂ ਨੇ। ਅਸੀਂ ਤਾਂ ਇੱਕ ਆਮ ਕਾਰੋਬਾਰੀ ਜੋ ਦੁਨੀਆ 'ਤੇ ਅੱਜ ਚੱਲ ਰਿਹਾ ਸੀ ਵੀ ਉਸ ਲਕੀਰ ਦੇ ਫਕੀਰ ਸੀ। ਬਹੁਤ ਸਾਰੇ ਪਾਪੜ ਵੇਲਦੇ ਸੀ ਕਿਰਤ ਕਮਾਈ ਵਾਸਤੇ, ਕੰਮ ਕਰਨ ਵਾਸਤੇ। ਅਸੀਂ ਢਾਬਾ ਚਲਾਉਂਦੇ ਸੀ ਦਿੱਲੀ ਰੋਡ ਦੇ ਉੱਪਰ ਦੋਰਾਹੇ ਦੇ ਕੋਲੇ ਰੈਸਟੋਰੈਂਟ, ਉਹ ਵੀ ਲੀਜ਼ 'ਤੇ ਲਿਆ ਹੋਇਆ ਸੀ। ਅਤੇ ਪਤਾ ਨਹੀਂ ਪਰਮਾਤਮਾ ਦੀ ਕੀ ਰਜ਼ਾ ਸੀ, ਕੁਛ ਬੰਦਾ ਆਪਣੇ ਜੀਵਨ ਦੇ ਵਿੱਚ ਜੋ ਤਕਲੀਫਾਂ ਨੂੰ ਮਹਿਸੂਸ ਕਰਦਾ ਜਾਂ ਆਪਣੇ ਆਪ 'ਤੇ ਝੱਲਦਾ, ਉਹ ਵੀ ਸਾਡੇ 'ਤੇ ਬਹੁਤ ਅਸਰ ਕਰਦੀਆਂ। 99 ਦੇ ਵਿੱਚ ਮੇਰੇ ਫਾਦਰ ਸਾਹਿਬ ਪੈਰਾਲਾਈਜ਼ ਹੋ ਗਏ, 2 ਸਾਲ ਉਹ ਬੈੱਡ 'ਤੇ ਰਹੇ, ਕਿਡਨੀਆਂ ਡੈਮੇਜ ਹੋ ਗਈਆਂ। ਅਸੀਂ ਬਹੁਤ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਬਚਾ ਨਹੀਂ ਸਕੇ। ਤਾਂ ਇੱਕ ਦਿਨ ਢਾਬੇ ਦੇ ਉੱਤੇ ਇੱਕ ਇਨਸਾਨ ਆਉਂਦਾ ਰੁੜਦਾ ਰੁੜਦਾ, ਉਹਨੂੰ ਪੈਰਾਲਾਈਜ਼ ਹੋਇਆ ਹੁੰਦਾ ਰਾਈਟ ਸਾਈਡ ਦਾ ਹੀ, ਜਿੱਦਾਂ ਕਿ ਮੇਰੇ ਫਾਦਰ ਸਾਹਿਬ ਨੂੰ ਸੀ। ਮੈਨੂੰ ਇੰਝ ਲੱਗਿਆ ਜਿਵੇਂ ਮੇਰਾ ਬਾਪ ਮੇਰੀਆਂ ਅੱਖਾਂ ਦੇ ਸਾਹਮਣੇ ਆ ਪਹੁੰਚਿਆ ਹੋਵੇ। ਅਸੀਂ ਉਹਨੂੰ ਚੁੱਕਿਆ, ਚੱਕ ਕੇ ਚਾਹ ਪਾਣੀ ਪਿਲਾਇਆ। ਮਨ 'ਚ ਆਇਆ ਵੀ ਇਹਨੂੰ ਇਸ਼ਨਾਨ ਕਰਾ ਦਈਏ, ਗਰਮੀਆਂ ਦਾ ਟਾਈਮ ਸੀ, ਮਈ ਦਾ ਮਹੀਨਾ ਸੀ, ਗੰਦੇ ਕੱਪੜੇ ਪਾਏ ਸੀ ਉਹਦੇ, ਬਹੁਤ ਬੁਰੀ ਹਾਲਤ ਸੀ, ਬੋਲ ਵੀ ਨਹੀਂ ਸਕਦਾ ਸੀ। ਉਹਦੇ ਇਸ਼ਨਾਨ ਕਰਾ ਕੇ ਕੱਪੜੇ ਚੇਂਜ ਕਰਾਤੇ ਅਤੇ ਉਹਦੀਆਂ ਫੋਟੋਆਂ ਖਿੱਚ ਕੇ ਫੇਸਬੁੱਕ 'ਤੇ ਪਾਤੀਆਂ ਵੀ ਜੇ ਇਹਨੂੰ ਕੋਈ ਪਹਿਚਾਣਦਾ ਤਾਂ ਸਾਨੂੰ ਦੱਸੋ ਵੀ ਇਹ ਵੀਰ ਆਪਣੀ ਹੋਸ਼ ਵੀ ਨਹੀਂ ਹੈਗੀ ਇਹਨੂੰ।
ਹੂੰ ਹੂੰ
ਤਾਂ ਉੱਥੋਂ ਦਾ ਘਰ ਲੱਭ ਜਾਂਦਾ, ਉਹਦਾ ਭਰਾ ਉਹਨੂੰ ਮਿਲਣ ਆ ਜਾਂਦਾ। ਅਸੀਂ ਦੋਨਾਂ ਭਰਾਵਾਂ ਦੀ ਫੋਟੋ ਪਾ ਦਿੰਦੇ ਹਾਂ ਵੀ ਅੱਜ ਸੋਸ਼ਲ ਮੀਡੀਆ 'ਤੇ ਜੇ ਕੋਈ ਚੰਗਾ ਕਰਨਾ ਹੋਵੇ ਤਾਂ ਸਾਡੇ ਹਰ ਇੱਕ ਦੇ ਕੋਲ ਇੱਕ ਪਲੇਟਫਾਰਮ ਆ ਵੀ, ਪਰ ਅਸੀਂ ਸੋਚੀਏ ਕੁਛ ਕਰਨ ਬਾਰੇ ਵੀ ਅਸੀਂ ਦੇਖੋ ਇੱਕ ਵੀਰ ਦਾ ਘਰ ਲੱਭ ਲਿਆ।
ਇਹ ਕਿੰਨੇ ਕੁ ਸਾਲ ਪੁਰਾਣੀ ਗੱਲ ਹੈ?
2016 ਦੀ ਗੱਲ ਆ ਜੀ, ਕਰੀਬ 10 ਸਾਲ ਹੋ ਚੱਲੇ ਇਸ ਗੱਲ ਨੂੰ।
ਅੱਛਾ। ਹੂੰ ਹੂੰ ਹੂੰ
ਤਾਂ ਉਹ ਵੀਰ ਨੇ ਜਦੋਂ ਦੇਖਿਆ ਆਪਣੇ ਭਰਾ ਨੂੰ ਵੀ ਇਹਨੂੰ ਅਧਰੰਗ ਹੋਇਆ ਹੋਇਆ, ਲੈਟਰਿਨ ਬਾਥਰੂਮ ਵਿੱਚ ਹੀ ਕਰਦਾ, ਉਹ ਲੈ ਕੇ ਜਾਣ ਤੋਂ ਮੁਨਕਰ ਹੋ ਗਿਆ, ਉਹ ਲੈ ਕੇ ਨਹੀਂ ਗਿਆ, ਉਹ ਢਾਬੇ 'ਤੇ ਛੱਡ ਕੇ ਚਲਾ ਗਿਆ। ਬੜੀਆਂ ਉਹਨੂੰ ਅਸੀਂ ਲਾਹਨਤਾਂ ਵੀ ਪਾਈਆਂ, ਪਰ ਉਹ ਨਹੀਂ ਮੰਨਿਆ। ਉਹ ਵੀਰ ਸਾਡੇ ਕੋਲ ਰਹਿਣ ਲੱਗ ਗਿਆ। ਅਸੀਂ ਉਹਨੂੰ ਥੋੜ੍ਹਾ ਪ੍ਰਸ਼ਾਦਾ ਪਾਣੀ ਵਧੀਆ ਛਕਾਉਣ ਲੱਗ ਗਏ, ਖੁਰਾਕ ਵਧੀਆ ਦੇਤੀ, ਦਵਾਈ ਦਵਾਤੀ। ਉਹ 20 ਕੁ ਦਿਨਾਂ 'ਚ ਤੁਰਨ ਲੱਗ ਗਿਆ, ਜੋ ਕਿ ਅੱਜ ਵੀ ਸਾਡੇ ਕੋਲੇ ਸੁਪਨਿਆਂ ਦੇ ਘਰ ਵਿੱਚ ਰਹਿ ਰਿਹਾ ਉਹ ਵੀਰ।
ਅੱਛਾ ਜੀ।
ਹਾਂਜੀ। ਤਾਂ ਫਿਰ ਢਾਬੇ 'ਤੇ ਇੱਕ ਹੋਰ ਐਸੇ ਹੀ ਬਜ਼ੁਰਗ ਆਏ, ਉਹਦੇ ਵੀ ਸਿਰ 'ਚ ਜਟਾਂ ਵੱਜੀਆਂ ਹੋਈਆਂ, ਗੰਦੇ ਕੱਪੜੇ ਪਾਏ ਹੋਏ, ਆਂਧਰਾ ਪ੍ਰਦੇਸ਼ ਵੱਲ ਦਾ ਸੀ। ਉਹਨੂੰ ਵੀ ਅਸੀਂ ਨਵ੍ਹਾਤਾ, ਉਹਦੇ ਵੀ ਕੱਪੜੇ ਬਦਲਾ ਤੇ ਉਹਨੂੰ ਮੰਜਾ ਦੇ ਤਾ। ਉਹ ਇੱਕ ਦਿਨ ਰਿਹਾ, ਚਲਿਆ ਗਿਆ। ਉਹਦੀਆਂ ਵੀ ਫੋਟੋਆਂ ਅਸੀਂ ਫੇਸਬੁੱਕ 'ਤੇ ਪਾਤੀਆਂ। ਇੱਦਾਂ ਹੀ 8-10 ਬੰਦਿਆਂ ਦੇ ਇਸ਼ਨਾਨ ਕਰਾਤੇ। ਸੰਗਤ ਸਾਨੂੰ ਸਪੋਰਟ ਕਰਨ ਲੱਗ ਗਈ, ਸ਼ਾਬਾਸ਼ੀ, ਗੁੱਡ ਜੋਬ, ਗ੍ਰੇਟ ਜੋਬ। ਤਾਂ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਇਸ ਪਾਸੇ ਨੂੰ ਤੁਰਦੇ ਗਏ। ਫਿਰ ਸਾਨੂੰ ਫੋਨ ਆਉਣ ਲੱਗ ਗਏ, ਇੱਥੇ ਬੰਦਾ ਪਿਆ, ਉੱਥੇ ਬੰਦਾ ਪਿਆ। ਫਿਰ ਅਸੀਂ ਪਹਿਲਾ ਬੰਦਾ ਚੌਂਕੀ ਮਾਨ ਪਿੰਡ ਤੋਂ ਲੈ ਕੇ ਆਏ, ਬਾਪੂ ਕੇਸਰ ਸਿੰਘ ਢਾਲੀਵਾਲ, ਜਿਹੜਾ ਕਿ ਅੱਜ ਵੀ ਸੁਪਨਿਆਂ ਦੇ ਘਰ 'ਚ ਰਹਿ ਰਿਹਾ। ਉਹਦੀ ਲੱਤ 'ਚ ਕੀੜੇ ਪਏ ਹੋਏ ਸੀਗੇ।
ਉਹਦੇ 8 ਭਰਾ ਸੀਗੇ, ਉਸੇ ਪਿੰਡ 'ਚ ਹੀ ਰਹਿੰਦੇ ਸੀ। ਪਰ ਵਾਹਿਗੁਰੂ ਨੇ ਸਾਡੇ ਭਾਗਾਂ 'ਚ ਸੇਵਾ ਲਿਖੀ। ਬਸ ਉੱਥੋਂ ਅਸੀਂ ਅੱਗੇ ਵੱਧਦੇ ਗਏ ਢਾਬੇ 'ਤੇ। ਫਿਰ ਸਾਡੇ ਕੋਲ 16-17 ਮੈਂਬਰ ਹੋ ਗਏ। ਫਿਰ ਢਾਬੇ ਦਾ ਜਿਹੜਾ ਮਾਲਕ ਸੀ ਉਹਨੇ ਇਤਰਾਜ਼ ਕੀਤਾ ਵੀ ਇਹਨਾਂ ਨੇ ਇੱਥੇ ਅਨਕਰੋਚਮੈਂਟ ਕਰਨ ਦੇ ਮਾਰਿਆਂ ਨੇ ਇਹ ਸਾਰਾ ਕੁਛ ਕੀਤਾ। ਫਿਰ ਅਸੀਂ, ਸਾਡਾ ਦੋਸਤ ਸੀ ਵੀਰਿੰਦਰ ਗਰੇਵਾਲ ਸਵਰਗਵਾਸੀ, ਅੱਜ ਤਾਂ ਉਹ ਦੁਨੀਆ 'ਤੇ ਨਹੀਂ, ਸਾਡਾ ਭਰਾ, ਐਕਸੀਡੈਂਟ ਹੋ ਗਿਆ ਸੀ ਉਹਦਾ 2017 'ਚ, ਉਹਦੇ ਖੇਤ ਚਲੇ ਗਏ। ਉੱਥੇ ਟੈਂਟ ਲਾ ਕੇ, ਤੰਬੂ ਲਾ ਕੇ ਫਿਰ ਅਸੀਂ ਉੱਥੇ ਕਰੀਬ 1.5 ਸਾਲ ਅਸੀਂ ਉੱਥੇ ਰਹੇ। ਫਿਰ ਉਹਦੀ ਐਕਸੀਡੈਂਟ 'ਚ ਡੈਥ ਹੋਣ ਤੋਂ ਬਾਅਦ ਫਿਰ ਅਸੀਂ ਹਸਨਪੁਰ ਪਿੰਡ 2018 ਦੇ ਵਿੱਚ ਨੀਂਹ ਪੱਥਰ ਰੱਖਿਆ। ਸਾਡੀ ਜਿਹੜੀ ਆਪਣੀ ਜੱਦੀ ਜ਼ਮੀਨ ਸੀ, ਅਸੀਂ 3 ਭਰਾ ਵਾਂ ਅਤੇ ਸਾਡੇ ਮਾਤਾ ਜੀ ਆ, ਜਿੱਥੇ ਹੁਣ ਉਹ 1.5 ਕਿੱਲਾ ਜ਼ਮੀਨ ਫਿਰ ਅਸੀਂ ਸੰਸਥਾ ਦੇ ਨਾਂ 'ਤੇ ਡੋਨੇਟ ਕਰਕੇ ਉੱਥੇ ਸੁਪਨਿਆਂ ਦਾ ਘਰ ਦਾ ਨੀਂਹ ਪੱਥਰ ਰੱਖਿਆ।
ਜਿੱਥੇ ਹੁਣ ਹੋ ਤੁਸੀਂ।
ਅੱਜ ਸੁਪਨਿਆਂ ਦੇ ਘਰ ਵਿੱਚ 825 ਦੇ ਕਰੀਬ ਅਸੀਂ ਮੈਂਬਰ ਉੱਥੇ ਰਹਿੰਦੇ ਹਾਂ, ਜਿਹਦੇ ਵਿੱਚ ਕਰੀਬ 725 ਮਰੀਜ਼ ਆ, ਜਿਹੜਾ ਬੰਦੇ ਆ ਜਿਹੜੇ ਉਹ ਮਰੀਜ਼ ਨੇ, ਮਤਲਬ ਮੈਂਟਲੀ ਜਾਂ ਫਿਜ਼ੀਕਲੀ। 100 ਕੁ ਬੰਦਾ ਵਾ ਜਿਹੜੇ ਠੀਕ ਹੈ ਜਾਂ ਬੱਚੇ ਜਾਂ ਕੁਛ ਹੋਰ ਬੰਦੇ ਆ, ਬਾਕੀ ਲਗਭਗ ਸਾਰੇ ਪੇਸ਼ੈਂਟ ਨੇ। ਔਰ 700 ਤੋਂ ਪਲੱਸ ਮੈਂਬਰਾਂ ਦੀ ਡੈਥ ਹੋ ਚੁੱਕੀ ਹੈ ਸਾਡੇ ਕੋਲੇ। ਲਾਸਟ ਮੰਥ ਜਿਹੜਾ ਅਪ੍ਰੈਲ ਦਾ ਮਹੀਨਾ ਨਿਕਲਿਆ, 11 ਬਜ਼ੁਰਗ ਸਾਡੇ ਚੜ੍ਹਾਈ ਕਰ ਗਏ ਘਰ ਦੇ ਵਿੱਚ, ਕਿਉਂਕਿ ਕ੍ਰਿਟੀਕਲ ਕੰਡੀਸ਼ਨ 'ਚ ਇੰਨੇ ਲੈ ਕੇ ਆਉਂਦੇ ਪੇਸ਼ੈਂਟ ਅਸੀਂ ਅਤੇ ਉਹਨਾਂ ਦਾ ਕਈ ਵਾਰੀ ਬਚਾਉਣਾ ਪੋਸੀਬਲ ਨਹੀਂ ਹੁੰਦਾ। ਅਤੇ 5000 ਤੋਂ ਪਲੱਸ ਮੈਂਬਰ ਹੁਣ ਤੱਕ ਠੀਕ ਹੋ ਚੁੱਕੇ ਨੇ, ਜਾਂ ਜਿਹੜੇ ਆਪਣੇ ਜੀਵਨ 'ਚ ਅੱਗੇ ਵੱਧ ਚੁੱਕੇ ਨੇ, ਆਪਣੀ ਕਿਰਤ ਕਮਾਈ ਕਰਨ ਲੱਗ ਗਏ, ਜਾਂ ਆਪਣੀ ਫੈਮਿਲੀ ਨੇ ਉਹਨਾਂ ਨੂੰ ਅਸੈਪਟ ਕਰ ਲਿਆ।
ਕਿੰਨੀ ਕੁ ਪਰਸੈਂਟੇਜ ਵੀਰ ਜੀ ਜਿਹੜੀ ਉੱਥੋਂ ਠੀਕ ਹੋ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਿਕਲ ਜਾਂਦੇ ਨੇ, ਆਪਣੇ ਪਰਿਵਾਰਾਂ ਨਾਲ ਜੁੜ ਜਾਂਦੇ ਨੇ ਜਾਂ ਉਸ 'ਤੇ ਡਿਪੈਂਡੈਂਟ ਨਹੀਂ ਰਹਿੰਦੇ?
ਦੇਖੋ ਜੀ, ਪਰਸੈਂਟੇਜ ਤਾਂ ਇੰਨੀ ਜ਼ਿਆਦਾ ਵੀ ਸਾਰੇ ਬੰਦਿਆਂ ਦੇ ਘਰ ਲੱਭ ਜਾਂਦੇ ਆ, ਕੋਈ ਬੰਦਾ ਲੈਂਦਾ ਨਹੀਂ। ਕੋਈ ਸਾਡੇ ਕੋਲ 80 ਕੁ ਬੰਦੇ ਆ ਹੁਣ ਤੱਕ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਉਹ ਕੌਣ ਆ।
ਅੱਛਾ, ਜ਼ਿਆਦਾ ਪੰਜਾਬੀ ਆ?
ਹਾਂ, ਪੰਜਾਬੀ 60% ਤੋਂ ਪਲੱਸ ਸਾਡੇ ਕੋਲ ਪੰਜਾਬੀ ਨੇ, ਬਾਕੀ ਪਰਦੇਸੀ ਵੀ ਆ।
ਹੂੰ
ਕਿਉਂਕਿ ਦੇਖੋ, ਇਨਸਾਨ ਇਨਸਾਨ ਹੀ ਆ, ਉਹ ਕਿਸੇ ਵੀ ਰੂਪ 'ਚ ਪਿਆ।
ਹੂੰ ਬਿਲਕੁਲ।
ਜਦੋਂ ਇੱਕ ਬੰਦਾ ਸੜਕ 'ਤੇ ਪਿਆ, ਉਹਦੇ ਕੀੜੇ ਪਏ ਆ, ਅਸੀਂ ਉਹਦੀ ਜਾਤ, ਧਰਮ ਜਾਂ ਉਹਦੀ ਸਟੇਟ ਨਹੀਂ ਪੁੱਛਦੇ ਵੀ ਕੌਣ ਆ। ਸਾਡੇ ਕੋਲੇ ਕਰੀਬ 350 ਮੈਂਬਰ ਉਹ ਨੇ ਜਿਹੜੇ ਕੇਸਾਂ ਧਾਰੀ ਨੇ, ਜਿਨ੍ਹਾਂ ਦੇ ਕੇਸੀ ਇਸ਼ਨਾਨ ਕਰਾਉਂਦੇ ਹਰ ਸੰਡੇ ਨੂੰ, ਪੱਗਾਂ ਬੰਨ੍ਹਦੇ ਨੇ, ਕੁੜਤੇ ਪਜਾਮੇ ਪਾਉਂਦੇ ਨੇ। ਬੀਬੀਆਂ ਸਾਡੀਆਂ ਭੈਣਾਂ ਨੇ 160 ਦੇ ਕਰੀਬ, ਬੱਚੇ ਨੇ ਸਾਡੇ ਕੋਲ ਜਿਹੜੇ ਪੜ੍ਹਦੇ ਨੇ 42 ਬੱਚੇ ਨੇ। ਫਿਰ 32 ਬੱਚੇ ਉਹ ਨੇ ਜਿਹੜੇ ਡਿਸੇਬਲ ਨੇ ਮੈਂਟਲੀ ਜਾਂ ਹੈ ਨਾ ਫਿਜ਼ੀਕਲੀ। ਅਤੇ ਸਾਡੇ ਬਾਪੂ ਬਜ਼ੁਰਗ, ਸਾਡੇ ਨੌਜਵਾਨ ਵੀਰ ਨੇ।
ਹੂੰ
ਸਾਡਾ ਜਿਹੜਾ ਧਰਮ ਆ ਉਹ ਹੈਗਾ ਇਨਸਾਨੀਅਤ ਦਾ ਧਰਮ, ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਅਸੀਂ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਇਹ ਫਲ ਸਾਨੂੰ ਪਰਮਾਤਮਾ ਨੇ ਬਖਸ਼ਿਆ। ਪਰਿਵਾਰਕ ਤੌਰ 'ਤੇ, ਸਮਾਜਿਕ ਤੌਰ 'ਤੇ ਜਾਂ ਅਸੀਂ ਵਿਅਕਤੀਗਤ ਤੌਰ 'ਤੇ ਇੰਨੀ ਵੀ ਔਕਾਤ ਨਹੀਂ ਸੀ ਰੱਖਦੇ ਵੀ ਅਸੀਂ 10 ਬੰਦਿਆਂ ਨੂੰ ਪ੍ਰਸ਼ਾਦਾ ਵੀ ਛਕਾ ਸਕੀਏ।
ਹੂੰ ਹੂੰ ਹੂੰ
ਅੱਜ ਉਸ ਘਰ ਦੇ ਵਿੱਚ ਜਿੰਨੇ ਲੋਕ ਰਹਿ ਰਹੇ ਨੇ ਉਹ ਗੁਰੂ ਸਾਹਿਬ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਆ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ। ਅਤੇ ਉੱਥੇ ਗੁਰੂ ਸਾਹਿਬ ਆਪ ਵਿੱਚ ਸਾਡੇ ਨਾਲ ਸਾਡੇ ਸਿਰ ਤੇ ਹੱਥ ਰੱਖ ਕੇ ਮੌਜੂਦ ਹੋ ਕੇ ਸੇਵਾ ਲੈ ਰਹੇ ਨੇ।
ਮੌਜੂਦ ਨੇ। ਹੂੰ।
ਸਾਡੀ ਉਸ ਘਰ ਦੀ ਹਰ ਇੱਕ ਜ਼ਰੂਰਤ ਸੰਗਤ ਰੂਪ ਦੇ ਵਿੱਚ ਵਾਹਿਗੁਰੂ ਆ ਕੇ ਪੂਰੀ ਕਰਦੇ ਨੇ, ਚਾਹੇ ਉਹ ਰਾਸ਼ਨ ਆ, ਕੱਪੜੇ ਆ, ਦਵਾਈਆਂ ਵਾ, ਬਿਲਡਿੰਗ ਦੇ ਮਟੀਰੀਅਲ ਆ, ਹਰ ਜ਼ਰੂਰਤ। ਪਹਿਲਾਂ ਅਸੀਂ ਹਸਪਤਾਲਾਂ 'ਚ ਲਿਜਾਂਦੇ ਸੀ ਅਲੱਗ-ਅਲੱਗ ਮਰੀਜ਼ਾਂ ਨੂੰ, ਹੁਣ ਅਸੀਂ ਅੰਦਰ ਛੋਟਾ ਜਿਹਾ ਇੱਕ ਹਸਪੀਟਲ ਬਣਾ ਲਿਆ 60 ਬੈੱਡ ਦਾ, ਜਿੱਥੇ ਹਾਂਜੀ ਉੱਥੇ ਡਾਕਟਰ ਵਗੈਰਾ ਹੁਣ ਵਾਹਿਗੁਰੂ ਦੀ ਮਿਹਰ ਨਾਲ ਆਉਣ ਵੀ ਲੱਗ ਗਿਆ।
ਅੱਛਾ, ਉੱਥੇ ਡਾਕਟਰ ਵਿਜ਼ਿਟ ਕਰਦੇ ਨੇ।
ਅਸੀਂ ਪੇਡ ਡਾਕਟਰ ਵੀ ਹਾਇਰ ਕਰ ਲਏ ਨੇ।
ਅੱਛਾ ਜੀ।
ਹਾਂਜੀ, ਅਤੇ ਨਰਸਿੰਗ ਸਟਾਫ ਵੀ ਹੈ ਸਾਡੇ ਕੋਲੇ ਹੁਣ, ਹੈ ਨਾ।
ਹੂੰ ਹੂੰ ਹੂੰ
ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਲਗਭਗ ਹੁਣ ਸਾਰਾ ਕੁਝ ਸਹੀ ਹੋ ਹੀ ਜਾ ਰਿਹਾ। ਪਰ ਕਿਤੇ ਨਾ ਕਿਤੇ ਸਾਨੂੰ ਜਿਹੜੇ ਅੱਜ ਪਰਪਸ ਲਈ ਅਸੀਂ ਤੁਹਾਡੇ ਕੋਲੇ ਵੀ ਅੱਜ ਆਏ ਹਾਂ, ਆਪਾਂ ਸੰਗਤ ਦੇ ਵੀ ਰੂਬਰੂ ਹੋ ਰਹੇ ਹਾਂ, ਉਹ ਹੈ ਵੀ ਜੋ ਸਾਨੂੰ ਮਹਿਸੂਸ ਹੋ ਰਿਹਾ ਪਿਛਲੇ 10 ਸਾਲਾਂ 'ਚ। ਪਹਿਲਾਂ ਪਹਿਲਾਂ ਤਾਂ ਸਾਨੂੰ ਵੀ ਬਹੁਤ ਚੰਗਾ ਲੱਗਾ, ਅੱਜ ਵੀ ਲੱਗਦਾ ਨੋ ਡਾਊਟ, ਜਦੋਂ ਕਿਸੇ ਨੂੰ ਚੱਕੀ ਦਾ ਸੜਕ ਤੋਂ ਅਪਾਹਜ ਨੂੰ, ਹੈ ਨਾ, ਲੂਲੇ ਲੰਗੜੇ ਨੂੰ ਵਿਚਾਰੇ ਨੂੰ, ਜਿਹਦੇ ਕੀੜੇ ਪਏ, ਅੰਨਾ ਹੋਇਆ ਰੜਦਾ ਫਿਰਦਾ ਸੜਕਾਂ 'ਤੇ, ਲੱਤਾਂ ਬਾਹਾਂ ਤੋਂ ਅਪਾਹਜ ਆ। ਪਰ ਦੁੱਖ ਇਸ ਗੱਲ ਦਾ ਲੱਗਦਾ ਵੀ ਅੱਜ Punjab ਦੇ ਵਿੱਚ ਜਦੋਂ ਚੰਗੇ ਚੰਗੇ ਘਰਾਂ ਦੇ ਬਜ਼ੁਰਗ ਰੁਲ ਰਹੇ ਨੇ, ਸਾਡੀਆਂ ਮਾਵਾਂ ਬਿਨਾਂ ਕੱਪੜਿਆਂ ਤੋਂ, ਭੈਣਾਂ ਸਾਡੀਆਂ, ਬੱਚੀਆਂ, ਬੱਚੇ ਨਿੱਕੇ ਨਿੱਕੇ ਜਿਨ੍ਹਾਂ ਨੂੰ ਡਿਸੇਬਲ ਹੋਣ ਕਰਕੇ ਮਾਂ ਪਿਓ ਨੇ ਛੱਡਤਾ, ਬਜ਼ੁਰਗ ਛੱਡਤੇ ਬੱਚਿਆਂ ਨੇ ਵੀ ਇਹ ਹੁਣ ਮੈਂਟਲੀ ਠੀਕ ਨਹੀਂ ਹੈਗੇ, ਅਸੀਂ ਇਹਨਾਂ ਨੂੰ ਸਾਂਭ ਨਹੀਂ ਸਕਦੇ। ਬਹੁਤ ਸਾਰੇ ਐਸੇ ਲੋਕ ਨੇ ਅੱਜ ਜਿਹੜੇ ਇੰਨੇ ਸੈਲਫਿਸ਼ ਹੋ ਗਏ ਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਸਿਰਫ ਪੈਸੇ ਪ੍ਰਾਪਰਟੀਆਂ ਤੱਕ ਹੀ ਗੱਲ ਸੀਮਿਤ ਹੋ ਗਈ ਆ।
ਹੂੰ ਹੂੰ ਹੂੰ।
ਤਾਂ ਅਸੀਂ ਅੱਜ ਸੰਗਤ ਕੋਲੇ ਸੁਨੇਹਾ ਲੈ ਕੇ ਆਏ ਹਾਂ, ਕਿਉਂਕਿ ਜਦੋਂ ਵੀ Punjab ਦੇ ਵਿੱਚ ਕੋਈ ਵੱਡੀ ਵਿਪਤਾ ਪੈਂਦੀ ਹੈ, ਚਾਹੇ Punjab ਦੀ ਕੋਈ ਜ਼ਰੂਰਤ ਆ, Punjab ਸਰਕਾਰ ਦਾ ਬਜਟ ਅਜੇ ਤਾਂ 10% ਆ, ਤਾਂ 90% ਸਾਡੇ NRI ਭੈਣ ਭਰਾਵਾਂ ਦਾ ਬਜਟ ਆ Punjab ਲਈ, ਜੋ ਉੱਥੇ ਹੈਲਪ ਕਰਦੇ ਨੇ ਆਪਦੇ ਪੱਧਰ 'ਤੇ, ਚਾਹੇ ਉਹ ਕਿਸਾਨੀ ਸੰਘਰਸ਼ ਦੀ ਗੱਲ ਕਰ ਲਈਏ, ਜਿਵੇਂ ਮਰਜ਼ੀ ਕਰ ਲਈ, ਚਾਹੇ ਅੱਜ ਸਾਡੀ ਸੰਸਥਾ ਚਲਾਉਣ ਦੀ ਗੱਲ ਕਰ ਲਈਏ ਤਾਂ ਬਹੁਤ ਚੱਲ ਰਹੀਆਂ।
ਬਿਲਕੁਲ ਬਿਲਕੁਲ। ਬੜੀਆਂ ਸੰਸਥਾਵਾਂ ਚੱਲ ਰਹੀਆਂ ਜੀ। ਹੂੰ ਹੂੰ।
ਇੱਥੇ ਆ ਕੇ ਵੀ ਬਹੁਤ ਸਾਰੀਆਂ ਸੰਸਥਾਵਾਂ ਡੋਨੇਸ਼ਨ ਇੱਥੋਂ ਚੱਲਦੀਆਂ ਲੈ ਕੇ ਜਾਂਦੇ ਨੇ। ਪਰ ਅਸੀਂ ਇਹ ਪਹਿਲ ਕਰਨ ਆਏ ਸੀ ਵੀ ਅਸੀਂ ਕੋਈ ਡੋਨੇਸ਼ਨ ਨਹੀਂ ਲੈਣੀ ਇੱਥੇ, ਕੋਈ ਅਸੀਂ ਕਿਸੇ ਤੋਂ 1 ਰੁਪਈਆ ਵੀ ਐਕਸੈਪਟ ਨਹੀਂ ਕਰਿਆ ਆਏ ਹਾਂ ਜਿਸ ਦਿਨ ਦੇ, ਨਾ ਹੀ ਕਰਨਾ ਚਾਹੁੰਦੇ ਹਾਂ। ਅਸੀਂ NRI ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨ ਆਏ ਹਾਂ ਵੀ ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸਾਂਭੋ, ਆਪੋ ਆਪਣੇ ਇਲਾਕਿਆਂ 'ਚ ਮਦਦ ਕਰੋ ਲੋਕਾਂ ਦੀ। ਜਦੋਂ ਅਸੀਂ ਕਿਸੇ ਪਿੰਡ ਦੇ ਵਿੱਚ ਜਾਂਦੇ ਹਾਂ, ਬੜਾ ਪਿੰਡ ਦਾ ਨਾਂ ਹੁੰਦਾ, ਧਨਾਢ ਪਿੰਡ ਹੁੰਦਾ, ਬੜੇ ਭੈਣ ਭਰਾ ਉੱਥੋਂ ਦੇ ਅਮਰੀਕਾ, ਕੈਨੇਡਾ, ਯੂਰਪ ਕੰਟਰੀਆਂ ਦੇ ਵਿੱਚ ਵੈਲ ਸੈਟਲ ਬੈਠੇ ਆ, ਪਰ ਉੱਥੋਂ ਅਸੀਂ ਇੱਕ ਬਜ਼ੁਰਗ ਨੂੰ ਚੱਕ ਕੇ ਲੈ ਕੇ ਆਉਂਦੇ ਹਾਂ। ਪਿੰਡ ਦੇ ਬੰਦੇ ਸਾਨੂੰ ਵੀਡੀਓ ਭੇਜਦੇ ਆ ਵੀ ਇਹ ਬਾਪੂ ਆ, ਇਹਨੂੰ ਕੋਈ ਸਾਂਭਦਾ ਨਹੀਂ, ਇਹ 2 ਸਾਲ ਹੋ ਗਏ ਸ਼ਮਸ਼ਾਨ ਘਾਟ 'ਚ ਰਹਿੰਦਾ, ਇਹ 10 ਸਾਲ ਹੋ ਗਏ ਬੱਸ ਅੱਡੇ 'ਤੇ ਰਹਿੰਦਾ। ਤਾਂ ਬੜੀ ਦੁੱਖ ਲੱਗਦੀ ਹੈ, ਬੜੀ ਸ਼ਰਮ ਆਉਂਦੀ ਹੈ ਵੀ ਕਿੱਦਾਂ ਦੇ ਹਾਲਾਤ ਬਣੀ ਜਾਂਦੇ। ਜੇ ਤੁਸੀਂ ਰਲ ਕੇ ਹਰੇਕ ਪਿੰਡ ਦੇ ਵਿੱਚੋਂ 10, 50, 20 ਘਰ ਬਾਹਰ ਆਏ ਹੋਏ ਨੇ ਅੱਜ, ਜੇ ਤੁਸੀਂ ਰਲ ਕੇ 5 5 10 10 ਬੰਦੇ ਵੀ ਆਪੋ ਆਪਣੇ ਪਿੰਡ ਦੇ ਵਿੱਚ ਲੋੜਵੰਦਾਂ ਦੀ ਬਾਂਹ ਫੜੋ, ਤਾਂ ਸਾਡੇ ਵਰਗੇ ਇਹਨਾਂ ਸੰਸਥਾਵਾਂ ਦੀ ਲੋੜ ਨਾ ਪਵੇ, ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣਨ ਨਾ, ਸਾਨੂੰ ਲੋੜ ਹੀ ਨਾ ਪਵੇ ਕਿਤੇ ਇੱਦਾਂ ਦੇ ਕੁਛ ਕਰਨ ਦੀ। ਤਾਂ ਇਹ ਸਾਰਾ ਕੁਛ ਅਸੀਂ ਵਿੱਚ ਰਹਿ ਕੇ ਮਹਿਸੂਸ ਕੀਤਾ ਵੀ ਅੱਜ 800 ਮੈਂਬਰ ਸਾਡੇ ਪਰਿਵਾਰ ਦੇ ਵਿੱਚ ਹੈ, ਜਿੱਦਾਂ ਬਾਈ ਜੀ ਉਹਨਾਂ ਨਾਲ ਮੈਂ ਗੱਲ ਕਰਦਿਆਂ ਵੀ ਦੱਸਿਆ ਤੁਹਾਨੂੰ ਹੋ ਸਕਦਾ 10 ਸਾਲਾਂ ਤੱਕ ਅਸੀਂ 8000 ਬੰਦੇ ਦੀ ਵੀ ਕਪੈਸਿਟੀ ਉੱਥੇ ਤਿਆਰ ਕਰ ਲਈਏ, ਕਿਉਂਕਿ ਸੰਗਤ ਸਪੋਰਟ ਕਰੀ ਜਾਂਦੀ ਸੀ। ਤੰਬੂ ਲਾ ਕੇ ਟੈਂਟ ਤੋਂ ਸ਼ੁਰੂ ਹੋਇਆ, ਜਿੱਡੀ ਵੱਡੀ ਬਿਲਡਿੰਗ ਬਣ ਗਈ, ਹਸਪੀਟਲ ਬਣ ਗਿਆ, ਸਾਰੇ ਇੰਤਜ਼ਾਮ ਉੱਥੇ ਹੋਈ ਜਾਂਦੇ ਆ। ਤੇ ਆਉਣ ਵਾਲੇ 10 ਸਾਲਾਂ 'ਚ ਇਸ ਤੋਂ 10 ਗੁਣਾ ਤਾਂ ਹੋ ਹੀ ਜਾਣਗੇ ਲਗਭਗ, ਹੈ ਨਾ। ਤੇ ਪਰ ਕੀ 8000 ਬੰਦੇ ਨੂੰ ਜਦੋਂ ਅਸੀਂ ਉੱਥੇ ਸੰਭਾਲ ਰਹੇ ਹੋਵਾਂਗੇ, ਫਿਰ ਸਾਨੂੰ ਕੋਈ ਕਾਲ ਨਹੀਂ ਆਊਗੀ? ਫਿਰ ਕੋਈ ਲਵਾਰਸ ਨਹੀਂ ਹੋਊਗਾ? ਫਿਰ ਵਧੀ ਜਾ ਰਿਹਾ ਹੈ ਨਾ।
ਜ਼ਾਹਰਾ ਤੌਰ ਤੇ ਹੋਣਗੇ। ਹੂੰ
ਲੋਕ ਮੰਨ ਲਓ ਜਿਹੜੇ ਨਹੀਂ ਵੀ ਲੋੜਵੰਦ, ਉਹ ਵੀ ਲੋੜਵੰਦ ਬਣੀ ਜਾਂਦੇ, ਕਿਉਂਕਿ ਇੱਕ ਆਪਸ਼ਨ ਮਿਲ ਗਈ, ਸੌਖਾ ਤਰੀਕਾ, ਵੀਡੀਓ ਪਵਾਓ।
ਹੂੰ ਹੂੰ
ਜੇ ਅਸੀਂ ਨਹੀਂ ਜਾਵਾਂਗੇ ਤਾਂ ਕੋਈ ਹੋਰ ਚਲੇ ਜਾਊ, ਜੇ ਕੋਈ ਹੋਰ ਨਹੀਂ ਜਾਊ ਤਾਂ ਕੋਈ ਪਿੰਡ ਦਾ ਹੀ ਮੁੰਡਾ ਵੀਡੀਓ ਪਾ ਦਊ, ਤੇ ਰੋਂਦੇ ਕੁਰਲਾਉਂਦੇ ਨੂੰ ਦੇਖ ਕੇ ਕੋਈ ਨਾ ਕੋਈ ਤੁਹਾਡੇ ਵਰਗਾ।
ਵੀਰ ਜੀ, ਮੇਨ ਕਾਰਨ ਕੀ ਹੈ, ਅਬੈਂਡਨ ਕਿਉਂ ਕਰ ਦਿੰਦੇ ਨੇ ਘਰ ਵਾਲੇ? ਮੁੱਖ ਕਾਰਨ ਇੱਕ ਦੋ ਜਿਹੜੇ ਸਾਹਮਣੇ ਆਏ, ਤੁਸੀਂ ਤਾਂ ਹੁਣ ਲਾਗਿਓਂ ਦੇਖਿਆ ਸਾਰੇ ਕੇਸ ਨੂੰ, ਇੱਕ ਦੋ ਮੁੱਖ ਕਾਰਨ ਵੀ ਕਿਹੜੇ ਕਾਰਨ ਕਰਕੇ ਘਰ ਦੇ ਕਹਿੰਦੇ ਵੀ ਨਹੀਂ ਸਾਡਾ ਇਹ ਨਾਲ ਅਸੀਂ ਇਹਦੇ ਲੱਗਦੇ ਕੁਝ ਨਹੀਂ।
ਸਾਡੇ ਨਾ ਜੀ ਰਿਸ਼ਤੇ ਮਨਫੀ ਹੋ ਗਏ। ਸਾਡੇ ਪਰਿਵਾਰਾਂ ਦੇ ਵਿੱਚੋਂ ਮਾਸੀਆਂ, ਭੂਆ, ਚਾਚੇ, ਤਾਏ, ਮਾਮੇ, ਮਾਮੀਆਂ, ਇਹ ਗਾਇਬ ਹੋ ਗਏ ਰਿਸ਼ਤੇ। ਅੱਗੇ ਜੇ ਕਿਸੇ ਦੇ ਘਰ 'ਚ ਤਿੰਨ ਬੱਚੇ ਹੁੰਦੇ ਸੀ ਨਾ, ਤਿੰਨ ਭਰਾ ਹੁੰਦੇ, ਮੁੰਡੇ ਸੀ ਜਾਂ ਕੁੜੀ, ਉਹਨਾਂ 'ਚੋਂ ਇੱਕ ਬੱਚਾ ਨਾਨਕੀ ਪੜ੍ਹਦਾ ਹੁੰਦਾ ਸੀ, ਜਾਂ ਕੋਈ ਭੂਆ ਕੋਲੇ ਹੁੰਦਾ ਸੀ, ਜਾਂ ਕੋਈ ਮਾਸੀ ਕੋਲੇ ਹੁੰਦਾ ਸੀ।
ਹੂੰ ਹੂੰ
ਜੇ ਕਿਸੇ ਦੇ ਘਰੇ ਕੋਈ ਦਿੱਕਤ ਆਉਂਦੀ ਸੀ ਨਾ, ਕੋਈ ਪਰੇਸ਼ਾਨੀ ਆਉਂਦੀ ਸੀ, ਸਾਂਭ ਲੈਂਦੇ, ਭੂਆ ਲੈ ਜਾਂਦੀ ਸੀ, ਮਾਸੀ ਲੈ ਜਾਂਦੀ, ਨਾਨਕੀ ਚਲੇ ਜਾਂਦਾ ਸੀ ਬੰਦਾ।
ਦੂਸਰਾ ਸਾਂਭ ਲੈਂਦਾ ਸੀ।
ਤਾਂ ਮਤਲਬ ਰਲ ਮਿਲ ਕੇ ਅਸੀਂ ਆਪਣੇ ਕੁਨਬੇ ਦੀ ਮਦਦ ਕਰਦੇ ਸੀ। ਫਿਰ ਸਾਡੇ ਤਾਂ ਇੱਦਾਂ ਦੇ ਹਾਲਾਤ ਸੀ ਪਿੰਡਾਂ 'ਚ, ਬਜ਼ੁਰਗ ਸਾਡੇ ਮੰਨ ਲਓ ਸੱਤ ਬਗਾਨੇ ਦੀ ਵੀ ਬਾਂਹ ਫੜਦੇ ਸੀ ਵੀ ਇਹ ਮੇਰੇ ਪਿੰਡ ਦਾ ਯਾਰ, ਇਹ ਮੇਰੀ ਜਾਤ ਦਾ ਜਾਂ ਮੇਰੇ ਗੋਤ ਦਾ ਵਾ।
ਹੂੰ
ਮੰਨ ਲਓ ਐਡੀ ਦੂਰ ਤੱਕ ਅਸੀਂ ਰਿਸ਼ਤੇਦਾਰੀਆਂ ਨਿਭਾਉਂਦੇ ਸੀ, ਸੰਧਾਰੇ ਦੇ ਕੇ ਆਉਂਦੇ ਸੀ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਖਤਮ ਹੋ ਗਈਆਂ ਵੀਰੇ। ਜਦੋਂ ਇੱਕ ਬੰਦਾ ਬਿਮਾਰ ਹੁੰਦਾ, ਹੁਣ ਇੱਕ ਨਾਰਮਲ ਫੈਮਿਲੀ ਆ, ਉਹਦੇ ਦੋ ਬੱਚੇ ਆ, ਬਜ਼ੁਰਗ ਬੰਦਾ ਆਪ ਕਮਾਉਂਦਾ, ਘਰ ਪਾਲਦਾ, ਬੱਚਿਆਂ ਨੂੰ ਪੜ੍ਹਾ ਰਿਹਾ, ਅਚਾਨਕ ਉਹਦਾ ਕੋਈ ਐਕਸੀਡੈਂਟ ਹੋ ਜਾਂਦਾ, ਮੰਨ ਲਓ ਸੱਟ ਲੱਗ ਗਈ, ਪੱਟ ਟੁੱਟ ਗਿਆ, ਮੰਜੇ 'ਤੇ ਪੈ ਗਿਆ, ਘਰ ਦੀ ਛੱਤ ਵੀ ਵਿਕ ਜਾਂਦੀ ਹੈ, ਕਿਉਂਕਿ Punjab 'ਚ ਟਰੀਟਮੈਂਟ ਇੰਨਾ ਮਹਿੰਗਾ, ਸਰਕਾਰੀ ਹਸਪਤਾਲਾਂ 'ਚ ਮਿਲਦਾ ਨਹੀਂ, ਪ੍ਰਾਈਵੇਟਾਂ ਦੇ ਵਿੱਚ ਲੱਖਾਂ ਰੁਪਈਆ ਲੱਗਦਾ। ਅਸੀਂ 99 ਦੀ ਗੱਲ ਕਰਦੇ ਹਾਂ, ਉਸ ਟਾਈਮ 6 ਲੱਖ ਰੁਪਈਆ ਲੱਗੇ ਸਾਡੇ ਪਾਪਾ 'ਤੇ, ਅਤੇ ਅਸੀਂ ਉਹਨਾਂ ਨੂੰ ਬਚਾ ਵੀ ਨਹੀਂ ਸਕੇ। ਮਾਂ ਦੇ ਗਹਿਣੇ ਗੱਟੇ ਵੇਚ ਕੇ ਵੀ ਲਾਤੇ ਸੀ ਉਹਨਾਂ 'ਤੇ।
ਹੂੰ
ਅੱਜ ਦੇ ਸਮੇਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ 5 ਸਟਾਰ ਹੋਟਲਾਂ ਵਰਗੇ ਤਾਂ ਹਸਪਤਾਲ ਖੁੱਲ੍ਹ ਗਏ ਆ।
ਹੂੰ ਹੂੰ ਹੂੰ
ਅੱਜ ਜੇ ਇੱਕ ਡਾਕਟਰ ਬਣਦਾ, ਅੱਗੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਸੀ, ਅੱਜ ਦੇ ਸਮੇਂ ਜੇ ਡਾਕਟਰ ਬਣਦਾ ਤਾਂ 2 ਕਰੋੜ ਰੁਪਈਆ ਉਹਦੀ ਫੀਸ ਆ ਡਾਕਟਰ ਦੀ, MBBS ਕਰਨ ਦੀ, ਸੀਟ ਲੈਣ ਦੀ। 2-2.5 ਕਰੋੜ ਰੁਪਈਆ ਲਾ ਕੇ ਉਹ ਇੱਕ ਹਸਪੀਟਲ ਬਣਾਉਂਦਾ। ਹੁਣ ਜਿਹਨੇ 5-6 ਕਰੋੜ ਰੁਪਈਆ ਲਾਇਆ, ਉਹ ਰੱਬ ਨਹੀਂ ਫਿਰ, ਉਹ ਸੇਵਾ ਨਹੀਂ ਕਰ ਸਕਦਾ, ਉਹ ਤਾਂ ਫਿਰ ਕਮਰਸ਼ੀਅਲ ਆ।
ਹੂੰ ਵਪਾਰੀ ਬਣ ਜਾਂਦਾ ਨਾ।
ਅਤੇ ਉੱਥੇ ਉਹਨਾਂ ਦੇ ਕੋਈ ਦਇਆ ਨਹੀਂ ਕਿਸੇ 'ਚ।
ਹੂੰ
ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਆਪਣੇ ਬਜ਼ੁਰਗ ਨੂੰ ਹਸਪੀਟਲ ਲੈ ਗਏ ਆ, ਉਹ ਕਹਿੰਦੇ ਜੀ ਹੁਣੇ ਇਹਦਾ ਸਰਜਰੀ ਕਰਨੀ ਪੈਣੀ ਆ, ਇਹਨੂੰ ਹਾਰਟ ਅਟੈਕ ਆਇਆ, ਵੀ 2 ਲੱਖ ਰੁਪਈਆ ਲੱਗੂਗਾ। ਆਪਾਂ ਕਹਿੰਦੇ ਜੀ ਨਹੀਂ, ਸਾਡੇ ਕੋਲ ਪੈਸੇ ਹੈ ਨਹੀਂ। ਕਿਸੇ ਨੇ ਤੁਹਾਡੇ 'ਤੇ ਦਇਆ ਨਹੀਂ ਦਿਖਾਉਣੀ, ਛੁੱਟੀ ਕਰ ਦੇਣਗੇ, ਉਹ ਲੈ ਜਾਓ, ਮਤਲਬ ਮਰਨ ਲਈ ਭੇਜ ਦੇਣਗੇ। ਨਾ ਸਾਡਾ ਸਰਕਾਰੀ ਤੰਤਰ ਕੰਮ ਕਰ ਰਿਹਾ ਇਹਦੇ ਵਿੱਚ ਕੋਈ ਸਿਸਟਮ। ਫਿਰ ਦੂਸਰੀ ਜ਼ਿੰਮੇਵਾਰੀ ਸੀਗੀ ਸਾਡੀ ਧਾਰਮਿਕ ਜਮਾਤ ਦੀ, SGPC ਦੀ, ਅਰਬਾਂ ਖਰਬਾਂ ਦਾ ਬਜਟ ਆ। ਅੱਜ SGPC ਦੇ ਅੰਡਰ ਸਰਕਾਰੀ ਮੰਨ ਲਓ ਹਸਪੀਟਲ ਆ ਜਿੱਦਾਂ ਦੇ PGI ਵਰਗੇ, ਉਹ ਖੁੱਲ੍ਹ ਨਹੀਂ ਸਕਦੇ ਕਿਤੇ।
Punjab ਦੇ ਵਿੱਚ ਸਾਡੇ ਗੁਰਾਂ ਦੇ ਨਾਂ 'ਤੇ ਹੋਸਪਿਟਲ ਬਣਿਆ, ਗੁਰੂ ਰਾਮਦਾਸ ਮਹਾਰਾਜ ਦੇ ਨਾਂ 'ਤੇ ਅੰਮ੍ਰਿਤਸਰ ਹੋਸਪਿਟਲ ਬਣਿਆ, ਫਰੀਦਕੋਟ ਮੈਡੀਕਲ ਕਾਲਜ ਬਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ 'ਤੇ।
ਵੱਲਾ ਹਾਂਜੀ।
ਮਤਲਬ ਉੱਥੇ ਤੁਸੀਂ ਮੰਨ ਲਓ ਪੈਸੇ ਨਹੀਂ ਦੇਵੇਂ ਤਾਂ ਲਾਸ਼ ਵੀ ਨਹੀਂ ਦਿੰਦੇ ਉਹ ਤੁਹਾਨੂੰ, ਇਲਾਜ ਦੇਣਾ ਤਾਂ ਬਾਅਦ ਦੀ ਗੱਲ ਆ। ਇਹ ਚੀਜ਼ਾਂ ਸਾਨੂੰ ਬਦਲਣੀਆਂ ਪੈਣੀਆਂ, ਸਾਡੇ ਸਿਸਟਮ ਨੂੰ ਬਦਲਣ ਦੀ ਲੋੜ ਆ। ਸਾਡੇ SGPC ਦੇ ਜਿਹੜੇ ਜਥੇਦਾਰ ਨੇ ਜਾਂ ਜਿਹੜੇ ਪ੍ਰਧਾਨ ਨੇ, ਉਹ ਜੇ ਆਪੋ ਆਪਣੇ ਪੱਧਰ 'ਤੇ ਪਿੰਡਾਂ ਦੇ ਵਿੱਚ ਨਹੀਂ ਤਾਂ ਡਿਸਟ੍ਰਿਕਟ ਲੈਵਲ 'ਤੇ ਧਾਰਮਿਕ ਸਥਾਨ ਆ ਜਿਹੜੇ ਸਾਡੇ ਮੰਨ ਲਓ ਇਤਿਹਾਸੀ ਸਥਾਨ ਨੇ, ਉਹਨਾਂ ਦੇ ਨਾਲ ਜੋੜ ਕੇ ਹੋਸਪਿਟਲ ਬਣਾ ਦੇਣ। ਘੱਟੋ ਘੱਟ ਸਾਡਾ ਕੋਈ ਪੰਜਾਬੀ, ਸਾਡਾ ਗੁਰਸਿੱਖ ਬਜ਼ੁਰਗ ਤਾਂ ਨਾ ਰੋਲੇ। ਹੁਣ ਪਰਸੋਂ ਮੈਂ ਇੱਥੇ ਆ, ਲੁਧਿਆਣੇ ਰੇਲਵੇ ਸਟੇਸ਼ਨ ਤੋਂ ਇੱਕ ਬਜ਼ੁਰਗ ਨੂੰ ਚੱਕ ਕੇ ਲੈ ਕੇ ਆਏ, ਅੰਮ੍ਰਿਤਧਾਰੀ ਸਿੰਘ ਬਾਪੂ ਦੇ ਪੂਰਾ ਨੀਲਾ ਬਾਣਾ ਪਾਇਆ ਨਿਹੰਗ ਸਿੰਘਾਂ ਵਾਲਾ। ਉਹ ਦੱਸਦਾ ਵੀ ਮੇਰਾ ਹਮੀਦੀ ਪਿੰਡ ਆ, ਮੈਂ 26 ਸਾਲ ਹੋ ਗਏ ਗੁਰਦੁਆਰੇ ਡਾਲੀ ਕਰਦਾ ਸੀ। ਤੇ ਉਹਦੇ ਕੋਲ ਲਾਇਸੈਂਸ ਬਣਿਆ ਉਹ ਨਿਹੰਗ ਸਿੰਘਾਂ ਵਾਲਾ ਉਹਦੇ ਕੋਲੇ ਪਿਆ, ਤੇ ਉਹਦੇ ਸਾਰੇ ਬਸਤਰ ਮਲ ਮੂਤਰ ਨਾਲ ਗੰਦ ਨਾਲ ਲਿਬੜੇ ਹੋਏ, ਤੇ ਲੋਕ ਉਹਦੇ ਕੋਲ ਦੀ ਨਿਕਲੀ ਜਾਂਦੇ ਆ, ਕੋਈ ਦੇਖ ਕੇ, ਕੋਈ ਉਹਨੂੰ ਕਹਿਣ ਵਾਲਾ ਨਹੀਂ, ਕੋਈ ਪੁੱਛਣ ਵਾਲਾ।
ਹੂੰ ਹੂੰ ਹੂੰ
ਹੁਣ ਐਸੇ ਬੰਦਿਆਂ ਦੀ ਹਾਲਤ ਇੱਕ ਦਿਨ 'ਚ ਤਾਂ ਇਹ ਬਣੀ ਨਹੀਂ, ਹੌਲੀ ਪਿੰਡੋਂ ਪਤਾ ਕੀਤਾ, ਉਹ ਕਹਿੰਦੇ ਜੀ ਸਾਲ ਡੇਢ ਸਾਲ ਤੋਂ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਸੀ, ਵੀ ਹਰੇਕ ਨਾਲ ਲੜਦਾ ਸੀ, ਗਾਲਾਂ ਕੱਢਦਾ ਸੀ, ਗੁਰੂ ਘਰ 'ਚ ਵੀ ਆਇਆਂ ਨੂੰ ਮੰਦਾ ਚੰਗਾ ਬੋਲਦਾ ਸੀ, ਵੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੁੰਦਾ ਸੀ, ਵੀ ਇਹਦਾ ਜਿਹੜਾ ਥਾਂ ਸੀ ਘਰ, ਉਹ ਮੂਹਰੇ ਸੀ ਗੁਰੂ ਘਰ ਦੇ, ਗੁਰਦੁਆਰਾ ਸਾਹਿਬ ਦੇ ਨਾਂ ਲਵਾਤਾ ਇਹਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ 'ਤੇ ਵਸੀਅਤ ਕਰਾਤੀ ਇਹਨੇ।
ਉਹ ਹੌਲੀ ਹੌਲੀ ਗ੍ਰੈਜੂਅਲੀ ਹੁੰਦਾ।
ਹੁਣ ਗੁਰਦੁਆਰਾ ਦੇ ਪ੍ਰਬੰਧਕਾਂ ਨੇ ਥਾਂ ਲੈ ਲਿਆ, ਬੰਦੇ ਦੀ ਜ਼ਿੰਮੇਵਾਰੀ ਲੈਣ ਮੌਕੇ ਕਹਿੰਦੇ ਜੀ ਇਹ ਤਾਂ ਕਮਲਾ, ਇਹ ਗਾਲਾਂ ਕੱਢਦਾ, ਇਹ ਬਾਹਲਾ ਮਾੜਾ ਬੰਦਾ।
ਔਰ ਜੇ ਕਿਸੇ ਨੂੰ ਲੋੜ ਆ ਦਵਾ ਦਾਰੂ ਦੀ, ਫਿਰ ਫਰਜ਼ ਤਾਂ ਬਣਦਾ ਹੈ।
ਉੱਥੇ ਸਾਡੇ ਉਹੀ ਗੱਲ ਹੈ, ਜੇ ਗੁਰੂ ਘਰ 'ਚ ਗਿਆ ਨੂੰ ਵੀ ਸਾਨੂੰ, ਹੁਣ ਅਸੀਂ ਜ਼ਿਆਦਾਤਰ ਬੰਦੇ ਲੈ ਕੇ ਆਉਂਦੇ ਜਿੱਥੋਂ, ਜਾਂ ਉਹ ਮੰਦਰਾਂ ਦੇ ਬਾਹਰ ਪਏ ਹੁੰਦੇ ਆ, ਜਾਂ ਉਹ ਗੁਰੂ ਘਰਾਂ ਦੇ ਬਾਹਰ ਪਏ ਹੁੰਦੇ ਆ, ਜਾਂ ਉਹ ਮਤਲਬ ਜਿਹੜੀਆਂ ਸਾਡੀਆਂ ਆਹ ਹੈਗੀਆਂ ਦਰਗਾਹਾਂ ਉਹਦੇ ਬਾਹਰ ਪਏ ਹੁੰਦੇ ਆ।
ਹੂੰ ਰਾਈਟ।
ਤੇ ਪਰ ਸਾਨੂੰ ਕਦੇ ਗਿਰਜਾ ਘਰ ਦੇ ਬਾਹਰ ਪਿਆ ਬੰਦਾ ਨਹੀਂ ਮਿਲਦਾ।
ਹੂੰ ਆਰਗੇਨਾਈਜੇਸ਼ਨ।
ਮਤਲਬ ਕਾਰਨ ਸੋਚਣਾ ਪੈਣਾ, ਆਰਗੇਨਾਈਜੇਸ਼ਨ।
ਵੀਰ ਜੀ, ਤੁਸੀਂ ਤੁਹਾਡੇ ਕੋਲ ਸਮਾਂ ਥੋੜ੍ਹਾ, ਸੌਰੀ, ਮੈਂ ਨਾ ਇੱਕ ਸਵਾਲ ਮੇਰੇ ਮਨ 'ਚ ਆ।
ਅੱਜ
ਹੋਰ ਵੀ ਲੋਕ ਕੰਮ ਕਰ ਰਹੇ ਨੇ ਇਸ ਤਰ੍ਹਾਂ ਦਾ Punjab ਦੇ ਵਿੱਚ, ਪਰ ਮੈਂ ਨਾ ਦੇਖਦਾ ਤੁਹਾਡੇ ਤੇ ਉਹਨਾਂ ਦੇ ਕੰਮ ਕਰਨ ਦੇ ਵਿੱਚ ਜਿਹੜਾ ਅੰਤਰ ਆ ਨਾ, ਤੁਸੀਂ ਜਦੋਂ ਮੈਂ ਦੇਖਿਆ ਤੁਸੀਂ ਘਰਾਂ ਦੇ ਵਿੱਚੋਂ ਜਾ ਕੇ ਤੁਸੀਂ ਨੌਕਰ ਜਿਹੜੇ ਬੱਚੇ ਰੱਖੇ ਸੀ ਜਾਂ ਲੜਕੀਆਂ ਸੀ ਜਾਂ ਲੜਕੇ ਸੀ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਮਾਰਿਆ ਕੁੱਟਿਆ ਜਾਂਦਾ ਥੋੜ੍ਹੀ ਉਮਰ ਦੇ, ਤੁਸੀਂ ਉਹਨਾਂ ਨੂੰ ਵੀ ਛੁਡਾਇਆ। ਪਰ ਤੁਸੀਂ ਇੱਕ ਤਰੀਕੇ ਨਾਲ ਜਦੋਂ ਜਾਂਦੇ ਹੋ, ਮੀਡੀਆ ਵਾਲਾ ਵੀ ਕੋਈ ਇੱਕ ਅੱਧਾ ਜਾਂ ਤੁਹਾਡਾ ਆਪਣਾ ਹੀ ਸਿਸਟਮ ਹੁੰਦਾ ਹੈ ਨਾਲ, ਤੁਸੀਂ ਬੜੇ ਤਰੀਕੇ ਨਾਲ ਇੱਕ ਬੈਲੈਂਸ ਜਿਹਾ ਬਣਾ ਕੇ ਵੀ ਤਾਂ ਕਿ ਉਹ ਗੱਲ ਕਢਵਾ ਵੀ ਲਈ ਜਾਵੇ, ਉਹਨੂੰ ਬਚਾ ਵੀ ਲਿਆ ਜਾਵੇ। ਪਰ ਕਈ ਮੈਂ ਸਾਡੇ ਦੇਖਦਾ ਸਾਡੇ ਵੀਰੋ ਥੋੜ੍ਹਾ ਧੱਕਾ ਧੁੱਕਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਖਾਸ ਤੌਰ 'ਤੇ ਗੁੱਜਰਾਂ ਦੇ ਡੇਰਿਆਂ 'ਤੇ ਮੈਂ ਦੇਖਦਾ ਉਹ ਫਿਰ ਉਹ ਹੋ ਜਾਂਦੀ ਉੱਥੇ ਥੋੜ੍ਹੀ। ਤੁਸੀਂ ਕਿਵੇਂ ਬੈਲੈਂਸ ਕਿਵੇਂ ਬਣਾਉਂਦੇ, ਠਰਮਾ ਕਿਵੇਂ ਰੱਖਦੇ ਹੋ? ਬੜੇ ਔਖੇ ਹਾਲਾਤ ਹੁੰਦੇ ਨੇ ਮੈਂ ਦੇਖਦਾ ਕਈ ਵਾਰੀ।
ਐਕਚੁਅਲੀ ਨਾ ਵੀਰ ਜੀ, ਜਦੋਂ ਸਭ ਤੋਂ ਪਹਿਲਾਂ ਅਸੀਂ ਇੱਕ ਬਜ਼ੁਰਗ ਨੂੰ ਲੈਣ ਗਏ ਜੈਤੋਂ ਤੋਂ, ਘਰੋਂ ਲੈ ਕੇ ਆਉਣਾ ਸੀ ਬਾਪੂ, ਉਹਦੇ ਮੁੰਡੇ ਨੇ ਅੰਦਰ ਪਾਇਆ ਹੋਇਆ ਸੀ 1 ਸਾਲ ਤੋਂ ਵੀ ਇਹ ਮਰ ਜਾਵੇ, ਵੀ ਜ਼ਮੀਨ ਸਾਡੇ ਨਾਂ ਚੜ੍ਹ ਜਾਵੇ। ਬਾਪੂ ਕਹਿੰਦਾ ਸੀ ਮੈਂ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਦੇਣੀ।
ਅਸੀਂ ਉਹਨੂੰ ਲੈਣ ਗਏ ਤਾਂ ਅਸੀਂ ਚਾਰ ਜਾਣੇ ਗਏ ਤੇ ਮੈਨੂੰ ਐਂ ਲੱਗੇ ਵੀ ਪਤਾ ਨਹੀਂ ਹੁਣ ਕੀ ਬਣੂਗਾ, ਹੈ ਨਾ, ਵੀ ਘਰੇ ਜਾਣਾ ਕਿਸੇ ਦੇ ਜਾਂ ਕਿਵੇਂ। ਚਲੋ ਵਾਹਿਗੁਰੂ ਦੀ ਐਸੀ ਕਿਰਪਾ ਹੋਈ, ਘਰ ਦਾ ਗੇਟ ਖੁੱਲ੍ਹਾ ਸੀ, ਅਸੀਂ ਅੰਦਰ ਵੜ ਗਏ। ਉਹ ਬੰਦਾ ਆਪ ਘਰੇ ਹੈ ਨਹੀਂ ਸੀ, ਬਾਪੂ ਬਾਹਰ ਕੱਢ ਲਿਆ, ਉਹਦਾ ਮੁੰਡਾ ਆ ਗਿਆ ਜਦ ਨੂੰ ਰੌਲਾ ਪਾਵੇ ਵੀ ਮੈਂ ਜ਼ਹਿਰ ਖਾ ਜੂ, ਮੈਂ ਕਰ ਦੂੰ।
ਹੂੰ ਹੂੰ ਹੂੰ
ਚਲੋ ਅਸੀਂ ਉਹਨੂੰ ਕਿਵੇਂ ਨਾ ਕਿਵੇਂ ਟੈਕਲ ਕਰਕੇ ਬਾਪੂ ਗੱਡੀ 'ਚ ਪਾ ਕੇ ਅਸੀਂ ਗੁਰੂ ਘਰ ਲੈ ਆਏ ਪਿੰਡ ਦੀ ਸਾਂਝੀ ਥਾਂ 'ਤੇ, ਹੈ ਨਾ। ਅਤੇ ਉਦੋਂ ਬਾਅਦ ਦੇ ਵਿੱਚ ਉਹ ਦੇਖ ਕੇ ਸਾਨੂੰ ਐਂ ਲੱਗਿਆ ਵੀ ਇਹ ਅਸੀਂ ਕਿਸੇ ਦੇ ਘਰੋਂ ਸੋਟੀ ਨਹੀਂ ਚੱਕਣ ਦਿੰਦਾ ਬੰਦਾ, ਕਿਸੇ ਦਾ ਬਾਪੂ ਚੱਕ ਕੇ ਲੈ ਕੇ ਆਉਣਾ ਤਾਂ ਬਹੁਤ ਵੱਡੀ ਗੱਲ ਆ।
ਹੂੰ ਬਾਪੂ ਜੀ, ਬਹੁਤ ਵੱਡੀ ਗੱਲ। ਹੂੰ
ਤਾਂ ਉਸ ਤੋਂ ਬਾਅਦ ਨਾ ਇਹ ਚੀਜ਼ਾਂ ਮਹਿਸੂਸ ਹੋਈਆਂ ਵੀ ਅਸੀਂ ਕਰ ਨਹੀਂ ਰਹੇ, ਇਹ ਹੋ ਰਿਹਾ ਬਾਈ ਜੀ। ਜਿੰਨੇ ਉੱਥੇ ਸ਼ਬਦ ਬੋਲਦੇ ਆ, ਜਦੋਂ ਮੈਂ ਆਪ ਵੀ ਕਈ ਵਾਰੀ ਆਪਦੀ ਕੋਈ ਵੀਡੀਓ ਦੇਖਦਾ ਤਾਂ ਮੈਨੂੰ ਐਂ ਲੱਗਦਾ ਜਿਵੇਂ ਮੈਂ ਕਿਸੇ ਹੋਰ ਨੂੰ ਦੇਖ ਰਿਹਾ ਹਾਂ, ਕਿਉਂਕਿ ਉੱਥੇ ਇਹ ਵਰਤਾਰਾ ਜਿਹੜਾ ਚੱਲ ਰਿਹਾ ਹੁੰਦਾ ਨਾ, ਇਹ ਅਸੀਂ ਨਹੀਂ ਕਰ ਰਹੇ ਹੁੰਦੇ, ਇਹ ਉਹ ਕਰਦਾ ਜਿਹੜਾ ਅੰਦਰ ਪਿਆ ਤੜਫ ਰਿਹਾ, ਤਰਸ ਰਿਹਾ, 20 ਸਾਲਾਂ ਤੋਂ 30 ਸਾਲਾਂ ਤੋਂ ਕੁੱਟ ਖਾ ਰਿਹਾ, ਗੁਲਾਮੀ ਕੱਟ ਰਿਹਾ।
ਹੂੰ ਹੂੰ
ਉਹਦੀ ਜੇ ਸੇਵਾ ਸਾਡੇ ਕਰਮਾਂ 'ਚ ਲਿਖੀ ਹੈ ਜਾਂ ਉਹਦਾ ਅੰਨ ਜਲ ਇੱਥੋਂ ਅੱਜ ਕੱਟਿਆ ਗਿਆ ਤੇ ਉਹਨੇ ਚੰਗੀ ਥਾਂ 'ਤੇ ਜਾਣਾ ਕਿਤੇ, ਤਾਂ ਫਿਰ ਉਹ ਪਰਮਾਤਮਾ ਆਪ ਹੀ ਵਸਦੇ ਨੇ ਸਾਡੇ ਮਨ ਦੇ ਵਿੱਚ ਵਸ ਕੇ। ਕਦੇ ਅੱਜ ਤੱਕ ਕਿਸੇ ਨੇ ਸਾਡੇ 'ਤੇ ਇਹੋ ਜਿਹਾ ਕੋਈ ਹਮਲਾ ਨਹੀਂ ਕੀਤਾ ਵੀ ਨਾ ਸਾਨੂੰ ਐਂ ਲੱਗਿਆ ਹੋਵੇ ਵੀ ਸਾਨੂੰ ਮਾਰ ਹੀ ਦੇਣਾ ਸੀ। ਪਰਮਾਤਮਾ ਉਹਨਾਂ ਨੂੰ ਵੀ ਠੰਡੇ ਕਰ ਲੈਂਦਾ, ਗਰਮ ਹੁੰਦੇ ਕਈ ਬੰਦੇ, ਮਾਰਨ ਵੀ ਪੈਂਦੇ ਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਨਾਲ ਕਦੇ ਕੋਈ ਅਸੀਂ ਕੋਈ ਬਾਊਂਸਰ ਨਹੀਂ ਹੁੰਦੇ, ਕਦੇ ਕੋਈ ਅਸੀਂ ਸਿਕਿਉਰਿਟੀ ਨਹੀਂ।
ਹੂੰ ਹੂੰ ਹਾਂ ਵੀ ਤੁਹਾਡੀ ਸੰਸਥਾ ਦੇ ਮੈਂਬਰ ਹੀ।
4-5 ਜਾਣੇ ਅਸੀਂ ਹੁੰਦੇ ਹਾਂ, ਇੱਕ ਮੁੰਡਾ ਵੀਡੀਓ ਬਣਾ ਰਿਹਾ ਹੁੰਦਾ, 2 ਜਾਣੇ ਮੇਰੇ ਨਾਲ ਹੁੰਦੇ ਆ, ਇੱਕ ਜਣਾ ਗੱਡੀ ਵਾਲਾ ਹੁੰਦਾ, ਔਰ ਉਹਨੂੰ ਅਸੀਂ ਲੈ ਕੇ ਕਿਵੇਂ ਨਾ ਕਿਵੇਂ ਪਰਮਾਤਮਾ ਦੀ ਮਿਹਰ ਨਾਲ ਉੱਥੇ ਸੁਪਨਿਆਂ ਦੇ ਘਰ ਆ ਜਾਂਦੇ ਹਾਂ।
ਵੀਰ ਜੀ, ਤੁਸੀਂ ਆਏ ਹੋ ਔਰ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਜਿਹੜਾ ਸੁਨੇਹਾ ਲੈ ਕੇ ਆਏ ਹੋ ਇੱਥੇ ਦੇ ਸੰਗਤ ਤੱਕ, ਦੇਖਣ ਵਾਲੇ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਇਸ ਸੰਸਥਾ ਦੇ ਨਾਲ ਲੋਕ ਜੁੜਨ। ਸਾਰੇ ਵੀਰਾਂ ਦਾ ਧੰਨਵਾਦ। ਉਹਨਾਂ ਵੱਲੋਂ ਪ੍ਰੈਸ਼ਰ ਹੈ ਕਿ ਥੋੜ੍ਹਾ ਸਮਾਂ ਘੱਟ ਲਾ। ਇਹ ਇੱਕ ਕਿਤਾਬਚਾ ਤੁਹਾਡੇ ਹੱਥ ਵਿੱਚ ਕੀ ਹੈ ਜੀ, ਜਰਾ ਇਹਦੇ ਬਾਰੇ ਸਾਨੂੰ ਦੱਸੋ ਜੀ।
ਜੀ ਹਾਂਜੀ, ਇਹ ਜੀ ਸਾਡੀ ਸੁਪਨਿਆਂ ਦੇ ਘਰ ਦੀਆਂ ਕੁਛ ਜਾਣਕਾਰੀਆਂ ਜੀ, ਇਹਦੇ ਵਿੱਚ ਕਿਵੇਂ ਮੈਂਬਰ ਰਹਿ ਰਿਹਾ, ਕਿੱਦਾਂ ਸੇਵਾ ਸ਼ੁਰੂ ਹੋਈ, ਕਿੱਦਾਂ ਹੈ ਨਾ।
ਅੱਛਾ ਜੀ।
ਇਹ ਅਸੀਂ ਪਹਿਲੀ ਵਾਰੀ ਉਹ ਤਿਆਰ ਕਰਾਇਆ। ਪਹਿਲਾਂ ਤਾਂ ਸਾਡੇ ਕੋਲੇ ਕੋਈ ਪੇਪਰ ਵਰਕ ਵੀ ਹੈ ਨਹੀਂ ਸੀ, ਅਤੇ ਇੱਧਰ ਨੂੰ ਆਉਣਾ ਸੀ ਤਾਂ ਅਸੀਂ ਸੋਚਿਆ ਵੀ ਕੁਛ ਚੀਜ਼ਾਂ ਲੈ ਕੇ ਜਾਈਏ ਜੀ, ਕਿਸੇ ਨੂੰ ਜਾਣਕਾਰੀ ਹਰ ਚੀਜ਼ ਬੋਲ ਕੇ ਜਾਂ ਕਹਿ ਕੇ ਨਹੀਂ ਦਿੱਤੀ ਜਾ ਸਕਦੀ।
ਹੂੰ ਹਾਂ ਹੂੰ
ਅਤੇ ਬਸ ਸਾਡੇ ਤੁਹਾਡੇ ਪਲੇਟਫਾਰਮ ਰਾਹੀਂ ਇਹੀ ਸੁਨੇਹਾ ਭੈਣਾਂ ਅਤੇ ਭਰਾਵਾਂ ਨੂੰ ਵੀ ਤੁਸੀਂ ਆਪਣੇ ਪਿੰਡਾਂ 'ਚ, ਆਪਣੀਆਂ ਰਿਸ਼ਤੇਦਾਰੀਆਂ 'ਚ, ਠੀਕ ਹੈ ਦਿੱਕਤਾਂ ਆਉਣਗੀਆਂ, ਤੁਹਾਨੂੰ ਵੀ ਸਮੱਸਿਆਵਾਂ ਆਉਣਗੀਆਂ, ਬਹੁਤ ਸਾਰੇ ਲੋਕ ਤੁਹਾਡੇ ਵੀ ਉਲਟ ਜਾਂ ਤੁਹਾਡੇ ਅਗੇਂਸਟ ਹੋਣਗੇ, ਪਰ ਪਲੀਜ਼ ਤੁਸੀਂ ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰੋ।
ਬਹੁਤ ਸ਼ੁਕਰੀਆ ਵੀਰ ਜੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਔਰ ਇਸ ਦੇ ਨਾਲ ਹੀ ਅਸੀਂ ਪ੍ਰੋਗਰਾਮ ਖਤਮ ਕਰਾਂਗੇ। ਔਰ ਪਿਛਲੇ ਦਿਨਾਂ ਦੇ ਵਿੱਚ ਕੁਝ ਰਿਪੋਰਟਾਂ ਵੀ ਜਿਹੜੀਆਂ ਆਈਆਂ ਸੀ, ਉਹਨਾਂ ਦੇ ਵਿੱਚ UNO ਦੀਆਂ, ਵਰਲਡ ਹੈਲਥ ਆਰਗੇਨਾਈਜੇਸ਼ਨ ਦੀਆਂ, ਇੱਥੋਂ ਤੱਕ ਕਿ ਭਾਰਤ ਦੀਆਂ ਕਈ ਸੰਸਥਾਵਾਂ ਦੀਆਂ ਰਿਪੋਰਟਾਂ ਕਿ ਸਰਵਣ ਪੁੱਤ ਖਤਮ ਹੁੰਦੇ ਜਾ ਰਹੇ ਨੇ ਔਰ ਬਜ਼ੁਰਗਾਂ ਦੀ ਤੇ ਹੋਰਨਾਂ ਲੋਕਾਂ ਨੂੰ ਮਦਦ ਦੀ ਜ਼ਰੂਰਤ ਹੈ। ਵੀਰ ਸਾਡੇ ਗੁਰਪ੍ਰੀਤ ਸਿੰਘ ਹੋਰੀ ਇਹੋ ਕਾਰਜ ਕਰ ਰਹੇ ਨੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।